ਜਿਸ ਪਾਇਆ। ਕਹਿਣ ਲੱਗਾ, ਅਸੀਂ ਘੋੜਿਆਂ ਦੇ ਮਾਲਕ ਹਾਂ, ਹਾਥੀਆਂ ਦੇ ਮਾਲਕ ਹਾਂ, ਸਾਡੇ ਪਾਸ ਬੜੀ ਭਾਰੀ ਵਿਭੂਤੀ ਹੈ। ਕਬੀਰ ਤੂੰ ਗਰੀਬ ਹੈ, ਤੇਰੇ ਪਾਸ ਕੋਈ ਧਨ ਨਹੀਂ ਹੈ। ਇਹ ਸੁਣ ਕਰਕੇ ਕਬੀਰ ਸਾਹਿਬ ਜੀ ਉਹਦੇ ਧਨ ਦਾ ਹੰਕਾਰ ਵੇਖ ਕਰਕੇ ਉਹਨੂੰ ਉੱਤਰ ਦਿੰਦੇ ਹਨ, ਹਮਰਾ ਧਨ ਮਾਧੋ ਗੋਬਿੰਦ ਧਰਨੀ ਧਰ, ਇਹ ਹੈ ਸਾਰ ਧਨ ਕਹੀਐ। ਇਹ ਬਚਨ ਕਰਦੇ ਹਨ ਸਾਹਿਬ ਕਬੀਰ ਜੀ, ਐਸਾ ਸਾਡੇ ਪਾਸ ਭਾਈ ਧਨ ਹੈ।
ਗਉੜੀ ਅਗਨ ਨਾ ਦਹੈ ਪਵਨ ਨਹੀਂ ਮਗਨੈ।
ਸਾਨੂੰ ਮਹਾਰਾਜ ਨੇ ਐਸਾ ਨਾਮ ਧਨ ਦਿੱਤਾ ਹੈ, ਇਸ ਨੂੰ ਅੱਗ ਨਹੀਂ ਸਾੜ ਸਕਦੀ ਹੈ ਅਤੇ ਪਵਨ ਨਹੀਂ ਮਗਨ, ਪਵਨ ਪਵਨ ਆਦਿ ਚ ਮਗਨ ਕਰਕੇ ਮੇਲ ਕਰਕੇ ਉਡਾ ਨਹੀਂ ਸਕਦੀ ਹੈ।
ਤਸਕਰ ਨੀਰ ਨਾ ਆਵੈ।
ਫਿਰ ਸਾਡੇ ਪਾਸ ਐਸਾ ਧਨ ਚੋਰ ਵੀ ਨੇੜੇ ਨਹੀਂ ਆ ਸਕਦਾ ਹੈ।
ਰਾਮ ਨਾਮ ਧਨ ਕਰ ਸੰਚੌਨੀ,
ਹੇ ਰਾਜਾ, ਇਹੋ ਜਿਹਾ ਰਾਮ ਦਾ ਨਾਮ ਧਨ ਹੈ, ਤੂੰ ਵੀ ਸੰਚੌਨੀ ਸੰਚਨ ਕਰ, ਇਕੱਤਰ ਕਰ।
ਸੋ ਧਨ ਕਤਹੀ ਨਾ ਜਾਵੈ।
ਤੇਰਾ ਧਨ ਚੋਰ ਡਾਕੂ ਖੋਹ ਕੇ ਲੈ ਜਾਂਦੇ ਹਨ, ਉਹ ਸਾਡੇ ਪਾਸ ਜਿਹੜਾ ਧਨ ਹੈ ਪਰਮੇਸ਼ਰ ਦਾ ਨਾਮ, ਉਹ ਕਿਤੇ ਜਾਂਦਾ ਨਹੀਂ, ਹਰ ਵਕਤ ਨਾਲ ਰਹਿੰਦਾ, ਸਾਥ ਰਹਿੰਦਾ ਹੈ। ਪੜੋ ਬੁੱਢੋ।
ਅਗਨ ਨਾ ਦਹੈ ਪਵਨ ਨਹੀਂ ਮਗਨੈ।
ਤ੍ਰਿਸ਼ਨਾ ਰੂਪੀ ਅੱਗ ਵੀ ਨਹੀਂ ਸਾੜ ਸਕਦੀ। ਬਾਹਰਲੇ ਧਨ ਵਾਲਿਆਂ ਨੂੰ ਜਿੰਨਾ ਧਨ ਪ੍ਰਾਪਤ ਹੋਵੇ ਉਨੀ ਤ੍ਰਿਸ਼ਨਾ ਹੋਰ ਵੱਧਦੀ ਹੈ। ਈਰਖਾ ਦੂਸਰਾ ਵੱਡਿਆ ਧਨੀ ਵੇਖ ਕੇ ਉਹਨਾਂ ਈਰਖਾ ਫੁਰਦੀ ਹੈ। ਇਹ ਪਰਮੇਸ਼ਰ ਦਾ ਨਾਮ ਧਨ ਹੈ ਜਾਂ ਇਹਦੇ ਕਰਕੇ ਤ੍ਰਿਸ਼ਨਾ ਰੂਪੀ ਅੱਗ ਨਾਲ ਵੀ ਨਹੀਂ ਸੜੀਦਾ, ਕਾਲ ਦੀ ਅੱਗ ਨਾਲ ਵੀ ਨਹੀਂ ਸੜੀਦਾ ਅਤੇ ਈਰਖਾ ਦੀ ਅੱਗ ਵੀ ਨਹੀਂ ਸਾੜ ਸਕਦੀ ਇਸ ਦੇ ਥਾਂ।
ਪਵਨ ਨਹੀਂ ਮਗਨੈ।
ਪਵਨ ਜਿਹੜੀ ਵਾਸ਼ਨਾ ਹੈ, ਇਹ ਵੀ ਮਗਨ ਲਵਲੀਨ ਨਹੀਂ ਕਰ ਸਕਦੀ, ਆਪਦੇ 'ਚ ਵਾਸ਼ਨਾ ਉਡਾ ਨਹੀਂ ਸਕਦੀ ਮਨ ਨੂੰ, ਜਿਨ੍ਹਾਂ ਦੇ ਮਨ 'ਚ ਪਰਮੇਸ਼ਰ ਦਾ ਨਾਮ ਹੈ।
ਤਸਕਰ ਨੀਰ ਨਾ ਆਵੈ।
ਅਤੇ ਚੋਰ ਵੀ ਨੇੜੇ ਨਹੀਂ ਆ ਸਕਦੇ। ਇਸੇ ਪ੍ਰਕਾਰ ਅਗਨ ਹੈ, ਤਮੋ ਗੁਣ ਰੂਪੀ ਅੱਗ ਨਹੀਂ ਸਾੜ ਸਕਦੀ, ਵਾਸ਼ਨਾ ਪਵਨ ਰਜੋ ਗੁਣ ਰੂਪੀ ਪੌਣ ਨਹੀਂ ਮਗਨ ਕਰ ਉਡਾ ਸਕਦੀ।
ਤਸਕਰ ਨੀਰ ਨਾ ਆਵੈ।
ਤਸਕਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿਹੜੇ ਹਨ, ਜਿਸ ਹਿਰਦੇ 'ਚ ਨਾਮ ਧਨ ਉਹਦੇ ਨੇੜੇ ਨਹੀਂ ਆ ਸਕਦੇ।
ਰਾਮ ਨਾਮ ਧਨ ਕਰ ਸੰਚੌਨੀ,
ਐਸਾ ਰਾਮ ਦਾ ਨਾਮ ਹੈ ਪਵਿੱਤਰ, ਇਸ ਧਨ ਨੂੰ ਸੰਚੌਨੀ ਇਕੱਤਰ ਕਰ।
ਸੋ ਧਨ ਕਤਹੀ ਨਾ ਜਾਵੈ।
ਇਹ ਧਨ ਭਾਈ ਕਿਤੇ ਵੀ ਜਾਂਦਾ ਨਹੀਂ ਹੈ, ਹਰ ਵਕਤ ਨਾਲ ਰਹਿੰਦਾ ਹੈ।
ਹਮਰਾ ਧਨ ਮਾਧੋ ਗੋਬਿੰਦ ਧਰਨੀ ਧਰ,
ਸਾਡਾ ਧਨ ਤਾਂ ਮਾਇਆ ਦਾ ਪਤੀ ਜੋ ਨਾਮ ਹੈ ਮਾਧੋ ਅਤੇ ਗੋਬਿੰਦ ਪ੍ਰਿਥਵੀ ਦੀ ਰੱਖਿਆ ਕਰਨ ਵਾਲਾ ਹੈ, ਸਾਰੀ ਧਰਤੀ ਨੂੰ ਆਪਦੇ ਆਸਰੇ ਧਾਰਨ ਵਾਲਾ ਆਪ ਨਿਰਾਧਾਰ ਹੈ।
ਇਹ ਸਾਰ ਧਨ ਕਹੀਐ।
ਇਹ ਸਾਰ ਅਸਲੀ ਧਨ ਹੈ ਕਹੀ ਦਾ ਭਾਈ, ਇਸ ਨੂੰ ਗ੍ਰਹਿਣ ਕਰ।
ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ।
ਕਹਿੰਦਾ ਅਸੀਂ ਬੜਾ ਸੁਖ ਮਾਣਦੇ ਹਾਂ, ਹਕੂਮਤ ਕਰਦੇ ਹਾਂ। ਰਾਜਾ ਬੋਲਿਆ ਤਾਂ ਸਾਹਿਬ ਕਬੀਰ ਜੀ ਕਹਿੰਦੇ ਹਨ,
ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ,
ਜਿਹੜਾ ਸੁਖ ਪ੍ਰਭੂ ਅਕਾਲ ਪੁਰਖ ਗੋਬਿੰਦ ਪਰਮੇਸ਼ਰ ਦੀ ਸੇਵਾ ਭਗਤੀ ਵਿੱਚ ਹੈ,
ਸੋ ਸੁਖ ਰਾਜ ਨਾ ਲਹੀਐ।
ਉਹ ਸੁਖ ਰਾਜ ਵਿੱਚ ਵੀ ਨਹੀਂ ਭਾਈ। ਭਾਵੇਂ ਕਿੰਨਾ ਕੋਈ ਰਾਜਾ ਹੋਵੇ, ਛਤਰਧਾਰ ਬਾਦਸ਼ਾਹੀਆਂ ਦੇ ਸਹਿਸੇ ਪਰੀਆਂ ਸੰਸੇ ਵਿੱਚ ਹੀ ਪਈਆਂ ਰਹਿੰਦੀਆਂ ਬਾਦਸ਼ਾਹੀਆਂ, ਛਤਰਾਂ ਦੇ ਧਾਰਨ ਵਾਲੇ ਬੜੇ ਬੜੇ ਚੱਕਰਵਰਤੀ ਪਾਤਸ਼ਾਹ। ਸੁਣਿਆ ਕਿ ਜਾਰਜ ਪੰਚ ਨੂੰ ਜਿਹੜਾ ਪਹਿਲਾ ਜਰਮਨ ਦਾ ਜੰਗ ਸੀ, ਉਦੋਂ ਨੀਂਦ ਆਉਣੋਂ ਹਟ ਗਈ ਸੀ ਫਿਕਰ ਵਿੱਚ, ਬਿਜਲੀ ਨਾਲ ਇਹਨੂੰ ਸੁਲਾਇਆ ਕਰਦੇ। ਸੋ ਇਸ ਪ੍ਰਕਾਰ ਰਾਜ 'ਚ ਵੀ ਸੁੱਖ ਨਹੀਂ ਹੈ ਜੋ ਸੁਖ ਪ੍ਰਭੂ ਵਾਹਿਗੁਰੂ ਦੀ ਗੋਬਿੰਦ ਦੀ ਸੇਵਾ ਵਿੱਚ ਹੈ।
ਰਹਾਉ। ਇਸ
ਸੋ ਸੁਖ ਰਾਜਨ ਲਈ ਹੈ, ਇਹ ਰਾਜ ਨੂੰ ਉਹ ਸੁਖ ਨੂੰ ਲੈਣਾ ਕਰ, ਇਹ ਰਾਜ 'ਚ ਵੀ ਸੁਖ ਨਹੀਂ ਹੈ।
ਰਹਾਉ ਇਸ ਧਨ ਕਾਰਨ ਸਿਵ ਸਨਕਾਦਿਕ।
ਇਹ ਨਾਮ ਧਨ ਐਡਾ ਵੱਡਾ ਹੈ, ਇਸ ਧਨ ਦੇ ਕਾਰਨ ਪ੍ਰਾਪਤੀ ਦੇ ਵਾਸਤੇ
ਸਿਵ ਸਨਕਾਦਿਕ।
ਸ਼ਿਵ ਜੀ ਮਾਇਆ ਛੱਡ ਕਰਕੇ ਉਦਾਸੀਨ ਹੋ ਕੇ ਬਾਹਰ ਕੈਲਾਸ਼ ਪਰਬਤ ਦੇ ਉੱਤੇ ਬੈਠ ਬੈਠ ਕੇ ਅਠਾਸੀ ਅਠਾਸੀ ਹਜ਼ਾਰ ਵਰਾ ਸਮਾਧੀ ਲਾਈ ਰੱਖਦਾ ਹੈ। ਏਡਾ ਵੱਡਾ ਇਹ ਨਾਮ ਧਨ ਹੈ। ਇਸ ਨਾਮ ਧਨ ਵਾਸਤੇ ਸ਼ਿਵ ਜੀ ਨੇ ਆਪਣਾ ਘਰ-ਬਾਰ ਸਭ ਛੱਡ ਕਰਕੇ ਤਿਆਗੀ ਹੋ ਕਰਕੇ ਵਣ ਦੇ ਵਿੱਚ ਤੁਰਿਆ ਫਿਰਦਾ ਹੈ।
ਸਨਕਾਦਿਕ।
ਸਨਕ ਸਨੰਦਨ ਸਨਾਤਨ ਸੰਤ ਕੁਮਾਰ ਚਾਰੇ ਭਰਾ ਜਿਹੜੇ ਹਨ, ਇਹਨਾਂ ਨੂੰ ਬ੍ਰਹਮਾ ਨੇ ਕਿਹਾ, ਹੇ ਪੁੱਤਰੋ, ਮੈਂ ਤਪ ਕਰਨਾ, ਤੁਸੀਂ ਮੇਰਾ ਇਹ ਰਾਜ ਸਵਾਜ ਸਾਂਭੋ। ਇਹ ਕਹਿਣ ਲੱਗੇ, ਪਿਤਾ ਅਸੀਂ ਸਲਾਹ ਕਰਕੇ ਤੈਨੂੰ ਦੱਸਾਂਗੇ। ਚਾਰੇ ਭਰਾਵਾਂ ਨੂੰ ਸਨਕ ਸਨੰਦਨ ਸਨਾਤਨ ਸੰਤ ਕੁਮਾਰ ਨੇ ਸਲਾਹ ਕੀਤੀ ਕਿ ਇਹਨੂੰ ਦੁੱਖ ਹੈ ਇਸ ਰਾਜ ਪ੍ਰਬੰਧ ਵਿੱਚ ਤੇ ਤਪ ਵਿੱਚ ਸੁੱਖ ਹੈ, ਇਸ ਕਰਕੇ ਦੁੱਖ ਛੱਡਣਾ ਚਾਹੁੰਦਾ ਹੈ, ਆਪਾਂ ਨੂੰ ਦੁੱਖ ਚ ਮੇਲਣਾ ਚਾਹੁੰਦਾ ਹੈ, ਆਪ ਸੁੱਖ ਵਿੱਚ ਰਹਿਣਾ ਚਾਹੁੰਦਾ ਹੈ। ਉਸ ਵਕਤ ਇਹ ਚਾਰੇ ਭਰਾ ਮੁੜ ਕੇ ਬ੍ਰਹਮਾ ਨੂੰ ਉੱਤਰ ਹੀ ਦਿੱਤਾ। ਪੰਜ ਸਾਲ ਦੀ ਅਵਸਥਾ 'ਚ ਹੀ ਰਹਿੰਦੇ ਸਨਕ ਸਨੰਦਨ ਸਨਾਤਨ ਸੰਤ ਕੁਮਾਰ ਇਸ ਪ੍ਰਕਾਰ ਪਰਮੇਸ਼ਰ ਦੇ ਭਜਨ 'ਚ ਲਪਟੇ ਰਹਿੰਦੇ ਹੈ। ਰੋਜ਼ ਬਕੁੰਠ ਜਾ ਕੇ ਵਿਸ਼ਨੂੰ ਜੀ ਦੀ ਸਤਸੰਗਤ ਕਰਦੇ ਹਨ। ਇਸ ਪ੍ਰਕਾਰ ਸਨਕ ਸਨੰਦਨ ਆਦਿਕ ਵੀ
ਖੋਜਤ ਭਏ ਉਦਾਸੀ।
ਇਹ ਖੋਜਦੇ ਹੋਏ ਮਹਾਰਾਜ ਦੇ ਸਰੂਪ ਨੂੰ ਉਦਾਸੀਨ ਹੋ ਗਏ ਦੁਨੀਆ ਤੋਂ, ਵਿਰਕਤੀ ਧਾਰ ਲਈ ਇਹਨਾਂ ਨੇ।
ਮਨ ਮੁਕੰਦ ਜਿਹਵਾ ਨਾਰਾਇਣ।
ਕਹਿੰਦੇ ਹਨ ਇਸ ਤੁਕ ਦੀ ਬਾਬਤ ਸਾਧ ਸੰਗਤ ਜੀ, ਜਦੋਂ ਗੁਰਦੁਆਰਿਆਂ ਦਾ ਝਗੜਾ ਪਿਆ ਹੈ ਅਕਾਲੀਆਂ ਦੇ ਨਾਲ ਉਦਾਸੀਆਂ ਦਾ, ਉਸ ਵਕਤ ਗੌਰਮੈਂਟ ਨੂੰ ਪੁੱਛਿਆ ਕਿ ਤੁਸੀਂ ਗੁਰੂ ਨਾਨਕ ਸਾਹਿਬ ਤੋਂ ਕਿ ਮਹਾਰਾਜ ਦੇ ਪੁੱਤਰ ਸ੍ਰੀ ਚੰਦ ਦਾ ਪੰਥ ਹੋ? ਕਹਿੰਦੇ ਨਹੀਂ ਜੀ, ਇਸ ਤੋਂ ਸ਼ਿਵ ਸਨਕਾਦਿ ਕਾਦਕਾਂ ਤੋਂ ਹੈ। ਫਿਰ ਉਹ ਕਹਿੰਦੇ ਬਈ ਫਿਰ ਤੁਸੀਂ ਗੁਰਦੁਆਰੇ ਦੇ ਕੀ ਲੱਗਦੇ, ਸ਼ਿਵ ਸਨਕਾਦਿਕਾਂ ਦੇ ਜਾ ਕੇ ਭਾਲੋ। ਇਸ ਮੁਕੱਦਮੇ 'ਚ ਉਦਾਸੀ ਹਾਰ ਗਏ ਸਨਗੇ ਇਹ ਤੁਕ ਦਾ ਪ੍ਰਮਾਣ ਦੇਣ ਤੋਂ। ਸੋ ਇਹ ਉਦਾਸ ਹੋ ਗਏ ਦੁਨੀਆ ਤੋਂ, ਕਹਿੰਦੇ ਹੈ ਭਾਲਦੇ ਹੋਏ ਪਰਮੇਸ਼ਰ ਦੀ ਜੋਤ ਦੇ ਤਾਈਂ।
ਮਨ ਮੁਕੰਦ ਜਿਹਵਾ ਨਾਰਾਇਣ,
ਜਿਵੇਂ ਉਹ ਤਾਂ ਉਹ ਗੱਲ ਹੋਈ ਨਾ, ਜਿਸ ਪ੍ਰਕਾਰ ਸਾਧ ਸੰਗਤ ਜੀ ਇੱਲ ਦਾ ਤੇ ਉੱਲੂ ਦਾ ਝਗੜਾ ਪੈ ਗਿਆ ਆਲਣੇ ਦਾ। ਆਲਣੇ 'ਚ ਇੱਲ ਨੂੰ ਪੁੱਛਿਆ ਤੂੰ ਕਦੋਂ ਕੁ ਦਾ ਆਲਣਾ ਪਾਇਆ? ਕਹਿੰਦੀ ਜਦੋਂ ਦੀ ਬਨਾਸਪਤੀ ਬਣੀ ਹੈ ਤੇ ਬਿਰਛੇ ਹੋਇਆ ਤਕੜਾ, ਮੈਂ ਉਦੋਂ ਦਾ ਆਲਣਾ ਪਾਇਆ। ਉੱਲੂ ਕਹਿੰਦਾ ਜਦੋਂ ਬਨਾਸਪਤੀ ਬਣੀ ਨਹੀਂ ਸੀ ਉਦੋਂ ਦਾ ਹੈ। ਕਹਿੰਦੇ ਫਿਰ ਤੂੰ ਤੇਰਾ ਆਲਣਾ ਇੱਥੇ ਕਿੱਥੇ ਸੀ? ਇਉਂ ਹਾਰ ਗਿਆ ਸੀ। ਇਹ ਮੈਜਿਸਟ੍ਰੇਟ ਨੂੰ ਉੱਤਰ ਤਾਈ ਉੱਲੂ ਦਾ ਤੇ ਇੱਲ ਦਾ ਉਦਾਸੀਆਂ ਦੇ ਤਾਈਂ ਉਸ ਵਕਤ ਸਾਧ ਸੰਗਤ ਜੀ ਇਹੀ ਜਿਹੀ ਹਾਲਤ ਹੋਈ ਸੀ।
ਮਨ ਮੁਕੰਦ ਜਿਹਵਾ ਨਾਰਾਇਣ,
ਕਹਿੰਦੇ ਮਨ ਮੁਕੰਦ ਜਿਹਬਾ ਨਾਰਾਇਣ, ਸਾਡੇ ਮਨ 'ਚ ਮੁਕਤੀ ਦਾ ਦਾਤਾ ਪਰਮੇਸ਼ਰ ਹੈ। ਸਾਡੀ ਜ਼ੁਬਾਨ 'ਚ ਵੀ ਨਰਾਂ ਨਾਰਾਇਣ ਜਿਸ ਪਰਮੇਸ਼ਰ ਦਾ ਐਨ ਘਰ ਹੈ, ਜਿਸ ਵਿੱਚ ਵਿਦਿਆ ਰੂਪੀ ਰਾਤ ਨਹੀਂ ਉਹ ਵਸਦਾ ਹੈ।
ਪਰੈ ਨਾ ਜਮ ਕੀ ਫਾਸੀ।
ਇਸ ਕਰਕੇ ਅਸੀਂ ਜਮਾਂ ਦੀ ਫਾਹੀ 'ਚ ਨਹੀਂ ਪਵਾਂਗੇ, ਸਾਡੇ ਤੇ ਜਮਾਂ ਦੀ ਜੰਮਣ ਮਰਨ ਨੂੰ ਫਾਂਸੀ ਨਹੀਂ ਪਵੇਗੀ।
ਨਿਜ ਧਨ ਗਿਆਨ ਭਗਤ ਗੁਰ ਦੀਨੀ।
ਸਾਨੂੰ ਨਿਜ ਆਪਣੇ ਸਰੂਪ ਦਾ ਗਿਆਨ ਤੇ ਆਪਣੇ ਸਰੂਪ ਦੇ ਵਿੱਚ ਲਿਵ ਲਾਉਣ ਵਾਸਤੇ ਗੁਰਾਂ ਨੂੰ ਜੀਵਨ ਮੁਕਤੀ ਵਾਸਤੇ ਭਗਤੀ ਬਖਸ਼ੀ ਹੈ।
ਤਾਸ ਸੁਮਤ ਮਨ ਲਾਗਾ,
ਇਹ ਸਾਡਾ ਧਨ ਆਪਣਾ ਹੈ, ਗਿਆਨ ਜਿਹੜਾ ਕਿਸੇ ਨੂੰ ਦੇਣੇ ਯੋਗ ਨਹੀਂ ਹੈ।
ਤਾਸ ਸੁਮਤ ਮਨ ਲਾਗਾ।
ਇਸ ਗੁਰੂ ਸਾਹਿਬ ਦੀ ਸ੍ਰੇਸ਼ਟ ਮਤੀ ਸਿੱਖਿਆ ਦੁਆਰਾ ਸਾਡਾ ਮਨ ਨਿਜ ਆਪਣੇ ਸਰੂਪ ਰੂਪੀ ਗਿਆਨ ਦੇ ਧਨ ਵਿੱਚ ਲੱਗਾ ਹੈ, ਗੁਰਾਂ ਦੀ ਭਗਤੀ ਵਿੱਚ ਲੱਗਾ ਹੋਇਆ ਹੈ।
ਜਲਤ ਅੰਭ ਥੰਭ ਮਨ ਧਾਵਤ,
ਇਹ ਇੱਕ ਐਸਾ ਅੰਮ੍ਰਿਤ ਨਾਮ ਹੈ ਜਿਹੜੇ ਜਲ ਰਹੇ ਆਦਮੀ, ਜਿਵੇਂ ਸਾਧ ਸੰਗਤ ਜਲਦਿਆਂ ਤੇ ਪਾਣੀ ਪਾ ਦਈਏ ਤੇ ਅੱਗ ਬੁਝ ਜਾਂਦੀ ਹੈ, ਇਵੇਂ ਜਲ ਰਹੇ ਜਿਹੜੇ ਤ੍ਰਿਸ਼ਨਾ ਅੱਗ ਵਿੱਚ, ਉਹਨਾਂ ਵਾਸਤੇ ਨਾਮ ਸੀਤਲਤਾ ਕਰਨ ਵਾਸਤੇ ਅੰਬ ਜਲਦੀ ਨਹੀਂ ਆਈ ਹੈ। ਤੇ ਜਿਹੜਾ ਮਨ ਦੌੜਦਾ ਫਿਰਦਾ, ਭਟਕਦਾ ਫਿਰਦਾ, ਕਦੇ ਟਿਕਦਾ ਨਹੀਂ, ਉਹਨੂੰ ਥੰਮਣ ਵਾਸਤੇ, ਰੋਕਣ ਵਾਸਤੇ ਮਨ ਨੂੰ ਥੰਮਦੀ ਥੰਮਣ ਵਾਲਾ ਹੈ ਧਾਉਂਦੇ ਹੋਏ ਮਨ ਦੇ ਤਾਈਂ ਐਸਾ ਮਹਾਰਾਜ ਦਾ ਨਾਮ ਹੈ। ਜੂਨਾਂ ਚੋਂ ਵੀ ਰੋਕਦਾ, ਵਾਸ਼ਨਾ ਵੱਲੋਂ ਵੀ ਥੰਮ ਲੈਂਦਾ, ਰੋਕ ਲੈਂਦਾ ਹੈ।
ਭਰਮ ਬੰਧਨ ਭਉ ਭਾਗਾ।
ਅਤੇ ਭਰਮ ਕਰਕੇ ਜਿਹੜੇ ਭੇਦ ਭਰਮ ਕਰਤੱਤ ਭਰਮ ਆਦਿਕ ਬੰਧਨ ਪਏ ਹੋਏ ਸੀ ਕਰਤਾ ਭੋਗਤਾ ਦੇ, ਤੇ ਡਰ ਸੀ ਸੱਤ ਪ੍ਰਕਾਰ ਦਾ, ਉਹ ਸਾਰਾ ਨਾਮ ਦੇ ਪ੍ਰਤਾਪ ਕਰਕੇ ਭੱਜ ਗਿਆ ਹੈ ਸਾਡਾ।
ਕਹੈ ਕਬੀਰ ਮਦਨ ਕੇ ਮਾਤੇ,
ਸਾਹਿਬ ਕਬੀਰ ਜੀ ਕਹਿੰਦੇ ਨੇ, ਹੇ ਮਦਨ ਹੰਕਾਰ ਦੇ ਵਿੱਚ ਮਸਤ ਹੋਏ ਰਾਜਾ, ਹੇ ਮਦਨ ਕਾਮ ਆਦਿਕਾਂ ਵਿੱਚ ਮਸਤ ਹੋਏ ਹੋਏ ਹੇ ਰਾਜਾ, ਆਪਦੇ ਸੁੰਦਰਤਾਈ ਵਿੱਚ ਰੰਗੇ ਹੋਏ ਹੇ ਰਾਜਾ, ਮੇਰਾ ਮਦਨ ਮਦਨ ਮੂਰਤ ਮੈਂ ਕਾਮਦੇਵ ਜੀ ਨਹੀਂ ਮੇਰਾ ਸੁੰਦਰ ਸਰੂਪ ਹੈ, ਇਹ ਸੁੰਦਰਤਾ ਵਿੱਚ ਰਤੇ ਹੋਏ ਹੇ ਰਾਜਨ।
ਹਿਰਦੈ ਦੇਖ ਵਿਚਾਰੀ।
ਹਿਰਦੇ 'ਚ ਆਪਣੇ ਵਿਚਾਰ ਕੇ ਵੇਖਣਾ ਕਰ ਵਿਚਾਰ ਦੁਆਰਾ।
ਤੁਮ ਘਰ ਲਾਖ ਕੋਟ ਅਸਵ ਹਾਥੀ,
ਤੇਰੇ ਘਰ 'ਚ ਤਾਂ ਲੱਖਾਂ ਘੋੜੇ ਹਨਗੇ ਤੇ ਕਰੋੜਾਂ ਹਾਥੀ ਹਨਗੇ, ਜਾਂ ਲੱਖਾਂ ਹਾਥੀ ਹਨਗੇ ਤੇ ਕਰੋੜਾਂ ਘੋੜੇ ਹਨ।
ਹਮ ਘਰ ਏਕ ਮੁਰਾਰੀ।
ਤੇਰੇ ਕੋਲ ਭਾਈ ਲੱਖਾਂ ਕਰੋੜਾਂ ਹਾਥੀ ਘੋੜਿਆਂ ਵਾਲੀ ਫੌਜ ਹੈ ਤੇ ਸਾਡੇ ਘਰ 'ਚ ਕੋਈ ਮੁਰਾਰੀ ਪਰਮੇਸ਼ਰ ਹੈ, ਇਸ ਕਰਕੇ ਤੈਨੂੰ ਉਹ ਸੁੱਖ ਨਹੀਂ ਪ੍ਰਾਪਤ ਹੁੰਦਾ ਜੋ ਸਾਨੂੰ ਸੁੱਖ ਹੈ। ਇਹ ਸੁਣ ਕੇ ਰਾਜਾ ਚਰਨੀ ਪੈ ਗਿਆ, ਉਹਨੂੰ ਉਪਦੇਸ਼ ਦੇ ਕੇ ਨਿਹਾਲ ਕੀਤਾ ਕਬੀਰ ਸਾਹਿਬ ਜੀ ਨੇ।
ਗਉੜੀ ਜਿਉ ਕਪ ਕੇ ਕਰ ਮੁਸ਼ਟ ਚੰਨਨ ਕੀ,
ਕਹਿੰਦੇ ਹਨ ਇਹ ਜੀਵ ਪਰਮੇਸ਼ਰ ਦੇ ਭਗਤ ਬਿਨ ਬਿਰਥੇ ਜਨਮ ਗਇਓ, ਭਗਤੀ ਕਰੀ ਤੋਂ ਬਗੈਰ ਵਿਅਰਥ ਹੀ ਜਨਮ ਚਲਿਆ ਗਿਆ ਜੀਆਂ ਦਾ ਸਾਰਾ ਜਿਹੜਾ ਸੀ, ਭਾਵੇਂ ਕਿਹਾ ਜਾ ਅਮੋਲਕ ਜਨਮ ਸੀ ਇਹ।
ਜਿਉ ਕਪ ਕੇ ਕਰ ਮੁਸ਼ਟ ਚੰਨਨ ਕੀ,
ਜਿਵੇਂ ਬਾਂਦਰ ਸਾਧ ਸੰਗਤ ਜੀ ਬਾਂਦਰ ਨੂੰ ਪਕੜਨ ਵਾਲੇ ਇੱਕ ਟਿੱਬੇ ਦੇ ਉੱਤੇ ਜਾ ਕੇ ਜਿਵੇਂ ਝੱਜਰ ਹੁੰਦੀ ਹੈ, ਉਹਦਾ ਮੂੰਹ ਆ ਝਰੀਆਂ ਹੁੰਦੀਆਂ, ਝੱਜਰਾਂ ਉਹਨਾਂ ਦੇ ਮੂੰਹ ਛੋਟੇ ਹੁੰਦੇ ਹੈ, ਹੱਥ ਸਿੱਧਾ ਬਾਂਦਰ ਦਾ ਪੈ ਸਕਦਾ ਹੈ, ਭਰੀ ਹੋਈ ਦਾਣਿਆਂ ਦੀ ਮੁੱਠ ਨਹੀਂ ਉਹ ਕੱਢ ਸਕਦਾ। ਇਸੇ ਪ੍ਰਕਾਰ ਉਹ ਪਾਣੀ ਵਾਲੀਆਂ ਝੱਜਰਾਂ ਦੀ ਨਿਆਈ ਜਿਸ ਪ੍ਰਕਾਰ ਉਹ ਭਰ ਕੇ ਜਿੱਥੇ ਬਾਂਦਰ ਪਕੜਨੇ ਹੋਣ ਰੱਖ ਦਿੰਦੇ ਹੈ ਤੇ ਵੱਡਾ ਬਾਂਦਰ ਉਹਦੇ ਉੱਤੇ ਆ ਕੇ ਬੈਠ ਜਾਂਦਾ ਹੈ, ਦੂਜਿਆਂ ਨੂੰ ਘੁਰ ਘੁਰ ਕੇ ਪਾਸੇ ਕਰਦਾ ਹੈ, ਉਹ ਉੱਤੋਂ ਚਣੇ ਖਾਂਦਾ ਖਾਂਦਾ ਜਦੋਂ ਨੀਵੀਂ ਹੋ ਜਾਂਦੀ ਹੈ ਉਹ ਉਸਦਾ ਮੂੰਹ ਉਹਦੇ ਵਿੱਚ ਹੱਥ ਪਸਾਰਦਾ ਹੈ, ਫਿਰ ਮੁੱਠ ਭਰ ਲੈਂਦਾ ਹੈ, ਮੁੱਠ ਭਰ ਕੇ ਖਿੱਚਣੀ ਚਾਹੁੰਦਾ, ਭਰੀ ਮੁੱਠ ਨਿਕਲਦੀ ਨਹੀਂ ਚਣਿਆਂ ਦੀ, ਉਹ ਸੋਚਦਾ ਵੀ ਮੇਰੀ ਮੁੱਠ ਵਿੱਚੋਂ ਕਿਸੇ ਨੇ ਫੜ ਲਈ ਹੈ। ਇਸ ਪ੍ਰਕਾਰ ਲਾਲਚੋਂ ਮੁੱਠ ਛੱਡਦਾ ਨਹੀਂ ਹੈ ਤੇ ਪਕੜਿਆ ਜਾਂਦਾ ਹੈ। ਇਸੇ ਪ੍ਰਕਾਰ ਦੀ ਹਾਲਤ ਹੈ।
ਜਿਉ ਕਪ ਕੇ ਕਰ ਮੁਸ਼ਟ ਚੰਨਨ ਕੀ,
ਬਾਂਦਰ ਦੀ ਨਿਆਈ ਇਹ ਜੀਵ ਹੈ, ਹੱਥ ਇਹਦਾ ਮਨ ਹੈ ਤੇ ਮੁੱਠ ਇਹਦੀ ਬੁੱਧੀ ਹੈ, ਇਹਦੇ ਵਿੱਚ ਚਣੇ ਕੌਣ ਹੈ? ਵਿਸ਼ੇ, ਵਿਸ਼ਿਆਂ ਰੂਪੀ ਚਣਿਆਂ ਦੀ ਮੁੱਠ ਇਸ ਨੇ ਆਪਣੇ ਮਨ ਰੂਪੀ ਹੱਥ ਵਿੱਚ ਪਕੜ ਲਈ ਹੈ।
ਲੁਬਧ ਨਾ ਤਿਆਗ ਦਇਓ।
ਐਸਾ ਲੁਬਧ ਲਾਲਚੀ ਹੋ ਗਿਆ, ਲੁਭਾਇਮਾਨ ਹੋ ਗਿਆ, ਹੇੜੀ ਦੀ ਨਿਆਈ, ਇਸ ਨੂੰ ਤਿਆਗ ਨਹੀਂ ਦਿੱਤਾ, ਛੱਡਿਆ ਨਹੀਂ ਹੈ ਇਸ ਨੇ।
ਜੋ ਜੋ ਕਰਮ ਕੀਏ ਲਾਲਚ ਸਿਓ,
ਇਸੇ ਪ੍ਰਕਾਰ ਜਿਹੜੇ ਜਿਹੜੇ ਕਰਮ ਕੀਤੇ ਆ ਲਾਲਚ ਦੇ ਸਾਥ ਇਸ ਨੇ,
ਤੇ ਫਿਰ ਗਰਹਿ ਪਰਿਓ।
ਉਹ ਇਹਦੇ ਗਲ ਵਿੱਚ ਸਾਧ ਸੰਗਤ ਜੀ ਫਾਹਾ ਰੂਪ ਹੋ ਕੇ ਪੈ ਗਏ, ਬੰਧਨ ਰੂਪ ਹੋ
ਭਗਤ ਬਿਨ ਬਿਰਥੇ ਜਨਮ ਗਇਓ।
ਭਗਤੀ ਤੋਂ ਬਗੈਰ ਜਨਮ ਜਿਹੜਾ ਹੈ ਵਿਅਰਥ ਨਿਸ਼ਫਲ ਗਿਆ ਹੈ ਜੀਵ ਦਾ।
ਸਾਧ ਸੰਗਤ ਭਗਵਾਨ ਭਜਨ ਬਿਨ,
ਸਤਸੰਗਤ ਕਰੀ ਤੋਂ ਬਗੈਰ, ਭਗਵਾਨ ਪਰਮੇਸ਼ਰ ਦੇ ਭਜਨ ਤੋਂ ਬਗੈਰ
ਕਹੀ ਨਾ ਸੱਚ ਰਹਿਓ।
ਇਹ ਸੱਚ ਦੀ ਪ੍ਰਾਪਤੀ ਕਿਤੇ ਵੀ ਨਹੀਂ ਰਹੀ ਹੈ। ਸਾਰੇ ਕੂੜ ਵਿੱਚ ਹੀ ਪਰਚੇ ਹੋਏ ਹਨ। ਸਾਚ ਨਾਉ ਸੁਖ ਦਾ ਵੀ ਹੈ, ਕਿਤੇ ਵੀ ਸੁਖ ਨਹੀਂ ਰਿਹਾ, ਦੁੱਖ ਹੀ ਦੁੱਖ ਹੀ ਸਾਰੇ ਪਏ ਹੋਏ ਹਨ।
ਰਹਾਉ। ਜਿਉ ਉਦਿਆਨ ਕੁਸਮ ਪਰਫੁੱਲਤ,
ਜਿਸ ਪ੍ਰਕਾਰ ਸਾਧ ਸੰਗਤ ਜੀ ਉਜਾੜ ਦੇ ਵਿੱਚ ਫੁੱਲਾਂ ਦੀ ਬਗੀਚੀ ਚੋਂ ਫੁੱਲ ਜਿਹੜੇ ਹੈ ਪ੍ਰਫੁੱਲਤ ਖਿੜਦੇ ਹਨ।
ਕਿਨਹਿ ਨਾ ਘਰਾਉ ਲਇਓ।
ਉਜਾੜ ਦੇ ਬਗੀਚੇ 'ਚ ਜਾ ਕੇ ਕਿਸੇ ਨੇ ਘਰਾਓ ਸੁਗੰਧੀ ਨਹੀਂ ਲਈ ਨਾਸਾਂ ਦੇ ਨਾਲ, ਸੁਗੰਧੀ ਰਹਿਤ ਉਹ ਫੁੱਲ ਜਿਹੜੇ ਆਪ ਹੀ ਖਿੜ ਕੇ ਸੁੱਕ ਜਾਂਦੇ ਹਨ। ਇਸੇ ਪ੍ਰਕਾਰ
ਜਿਉ ਉਦਿਆਨ ਕੁਸਮ ਪਰਫੁੱਲਤ,
ਉਜਾੜ ਦੀ ਨਿਆਈ ਸੰਸਾਰ ਹੈ, ਇਹਦੇ ਵਿੱਚ ਕੁਸਮ ਪ੍ਰਫੁੱਲਤ ਫੁੱਲ ਦੀ ਨਿਆਈ ਯੁਵਾ ਅਵਸਥਾ ਹੈ ਸਾਡੀ। ਇਹ ਖਿੜੀ ਹੋਈ ਜਿਹੜੀ ਜਵਾਨੀ ਪ੍ਰਾਪਤ ਹੋਈ ਹੈ, ਜਵਾਨੀ ਅਵਸਥਾ ਕਿਸੇ ਨੂੰ ਪਰਮੇਸ਼ਰ ਦੀ ਭਗਤੀ ਰੂਪ ਫੁੱਲਾਂ ਦੀ ਖੁਸ਼ਬੂ ਨਹੀਂ ਲੈ ਸਕੇ, ਵਾਹਿਗੁਰੂ ਦੀ ਬੰਦਗੀ ਨਹੀਂ ਕਰ ਸਕੇ ਹਨ।
ਕਿਨਹਿ ਨਾ ਘਰਾਉ ਲਇਓ।
ਜਵਾਨੀ ਨੂੰ ਐਵੇਂ ਵਿਸ਼ਾ ਵਿਕਾਰਾਂ 'ਚ ਗੁਆਤਾ।
ਤੈਸੇ ਭ੍ਰਮਤ ਅਨੇਕ ਜੂਨ ਮਹਿ,
ਇਸੇ ਪ੍ਰਕਾਰ ਅਨੇਕਾਂ ਜੂਨਾਂ 'ਚ ਭਰਮਦੇ ਭਰਮਦੇ ਨੂੰ ਮਨੁੱਖਾ ਜਨਮ ਮਿਲਿਆ ਸੀ। ਇਹ ਮਨੁੱਖਾ ਜਨਮ ਰੂਪੀ ਉਜਾੜ ਦੇ ਵਿੱਚ ਫੁੱਲ ਖਿੜਿਆ ਹੋਇਆ ਸੀ ਜਵਾਨੀ ਦਾ। ਇਹਦੇ 'ਚ ਪਰਮੇਸ਼ਰ ਦੀ ਭਗਤੀ ਕਰਨੀ ਸੀ, ਬੰਦਗੀ ਕਰਨ ਨੂੰ ਖੁਸ਼ਬੂ ਨਾ ਕੋਈ ਲੈ ਸਕਿਆ ਨਾਸਾਂ 'ਚ।
ਫਿਰ ਫਿਰ ਕਾਲ ਹਇਓ।
ਫਿਰ ਫਿਰ ਮੁੜ ਮੁੜ ਕੇ ਕਾਲ ਜਿਹੜਾ ਹੈ ਉਹ ਨਾਸ ਹੀ ਕਰਦਾ ਹੈ ਇਸ ਦੇ ਤਾਈਂ।
ਇਆ ਧਨ ਜੋਵਨ ਅਰ ਸੁਤ ਦਾਰਾ,
ਇਹ ਜਿਹੜਾ ਧਨ ਜੀਵਾਂ ਨੂੰ ਦਿੱਤਾ ਹੈ ਮਹਾਰਾਜ ਸਾਹਿਬ ਨੇ, ਜਾਂ ਜਵਾਨੀ ਦਿੱਤੀ ਹੈ ਅਤੇ ਪੁੱਤਰ ਦਿੱਤੇ ਹੈ, ਸੁਪਤਨੀ ਆਦਿ ਇਸਤਰੀਆਂ ਦਿੱਤੀਆਂ ਹਨ।
ਪੇਖਨ ਕਉ ਪੇਖਨ ਕਉ ਜੋ ਦਇਓ।
ਇਹ ਮਹਾਰਾਜ ਨੇ ਵੇਖਣ ਵਾਸਤੇ, ਪਰਖਣ ਵਾਸਤੇ ਦਿੱਤੇ ਵੀ ਵੇਖੀਏ ਮੇਰੇ 'ਚ ਪ੍ਰੇਮ ਕਰਦਾ ਕਿ ਦਾਤਾਂ 'ਚ ਹੀ ਫਸਿਆ ਰਹਿੰਦਾ। ਪਰ ਸਾਡੀ ਇਹ ਹਾਲਤ ਹੋ ਗਈ, ਦਾਤ ਪਿਆਰੀ ਵਿਸਰਿਆ ਦਾਤਾਰਾ, ਪਰਮੇਸ਼ਰ ਭੁੱਲ ਗਿਆ, ਦਾਤਾਂ ਸਾਨੂੰ ਪਿਆਰੀਆਂ ਲੱਗਦੀਆਂ ਹਨ। ਇਸ ਪ੍ਰਕਾਰ ਇਹ ਪਰਖਣ ਵਾਸਤੇ ਮਹਾਰਾਜ ਦਿੱਤੇ ਹਨ ਸਾਰੇ ਕਿ ਮੇਰੇ 'ਚ ਪਿਆਰ ਕਰਦਾ ਹੈ ਕਿ ਦਾਤਾਂ 'ਚ ਹੀ ਫਸ ਜਾਂਦਾ ਹੈ।
ਤਿਨਹੀ ਮਾਹੇ ਅਟਕ ਜੋ ਉਰਝੇ,
ਇਹਨਾਂ ਦੇ ਮੋਹ ਦੇ ਮਾਹ ਵਿੱਚ, ਜਿਹੜੇ ਪਿਆਰ ਦੇ ਅਟਕਾਰ ਵਿੱਚ, ਸੰਬੰਧੀਆਂ ਦੇ ਮੋਹ ਵਿੱਚ, ਵਿਸ਼ਿਆਂ ਦੀ ਅਟਕਾਰ 'ਚ ਪੈ ਕੇ ਉਲਝ ਗਏ, ਜਿਨ੍ਹਾਂ ਦੇ ਮਨ ਫਸ ਗਏ ਹਨ।
ਇੰਦਰੀ ਪ੍ਰੇਰ ਲਇਓ।
ਉਹ ਇੰਦਰੀਆਂ ਨੇ ਅੱਖਾਂ ਨੇ ਵੇਖਣ ਨੂੰ ਰੂਪ ਵਾਸਤੇ, ਕੰਨਾਂ ਨੇ ਉਸਤਤ ਸੁਣਨ ਵਾਸਤੇ, ਜ਼ਬਾਨ ਰਸ ਲੈਣ ਵਾਸਤੇ, ਇਸੇ ਪ੍ਰਕਾਰ ਸਪਰਸ਼ ਕਰਨ ਵਾਸਤੇ ਇੰਦਰੀਆਂ ਨੇ ਇਹਨੂੰ ਪ੍ਰੇਰ ਲਿਆ, ਆਪਣੇ ਵਸ ਕਰ ਲਿਆ ਹੈ।
ਔਧ ਅਨਲ ਤਨ ਤਿਨ ਕੋ ਮੰਦਰ।
ਸਾਧ ਸੰਗਤ ਜੀ, ਔਧ ਅਨਲ ਤਨ ਤਿਨ ਕੋ ਮੰਦਰ। ਇਹ ਜਿਹੜਾ ਸਰੀਰ ਹੈ ਇਹ ਤਾਂ ਹੱਡ ਨਾੜੀਆਂ ਆਦਿਕ ਤਿੰਨ ਕੱਖਾਂ ਦਾ ਮੰਦਰ ਬਣਿਆ ਹੋਇਆ ਹੈ ਫੂਸ ਦਾ।
ਚਹੁ ਦਿਸ ਠਾਟ ਠਇਓ।
ਜਿਹੜੀ ਉਮਰ ਗੁਜ਼ਰਦੀ ਜਾਂਦੀ ਹੈ, ਆਯੂ ਗੁਜ਼ਰ ਜੋ ਦਿਨ ਆਵੈ ਸੋ ਦਿਨ ਜਾਹੀ, ਇਹ ਅਨਲ ਅੱਗ ਹੈ। ਇਹ ਅੱਗ ਚਾਰ ਚੁਫੇਰੇ ਲੱਗੀ ਹੋਈ ਹੈ। ਇਹ ਜਿਹੜਾ ਠਾਠ ਬਣਿਆ ਹੋਇਆ ਕੱਖਾਂ ਦੇ ਮੰਦਰ ਦੀ ਨੇ, ਹਾਡ ਮਾਸ ਨਾੜੀ ਕੋ ਪਿੰਜਰ ਪੰਖੀ ਵਸੇ ਵਿਚਾਰਾ, ਇਹ ਇੱਕ ਤਿੰਨ ਕੱਖਾਂ ਦਾ ਮੰਦਰ ਬਣਿਆ ਹੋਇਆ ਹੈ। ਉਮਰ ਰੂਪੀ ਅੱਗ ਲੱਗ ਰਹੀ ਜਿਹੜੀ ਪੂਰੀ ਹੁੰਦੀ ਜਾਂਦੀ ਹੈ।
ਚਹੁ ਦਿਸ ਠਾਟ ਠ
ਔਦ ਹੱਦ ਆ ਜਾਣੀ ਹੈ ਜਦੋਂ ਕਾਲ ਦੀ ਅਗਨੀ ਹੈ।
ਚਹੁ ਦਿਸ ਠਾਟ ਠਇਓ।
ਚਾਰ ਚਾਰ ਚੁਫੇਰੇ ਇਸ ਦੇ ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਅੱਗ ਦਾ ਵੀ ਠਾਠ ਠਿਓ ਬਣਿਆ ਹੋਇਆ, ਠਟਿਆ ਹੋਇਆ ਹੈ। ਅਤੇ ਚਾਰ ਚੁਫੇਰੇ ਕਾਲ ਦੀ ਅੱਗ, ਕੋਈ ਬਾਲਕ ਅਵਸਥਾ 'ਚ, ਕੋਈ ਕਿਸ਼ੋਰ ਅਵਸਥਾ 'ਚ, ਕੋਈ ਜੰਮਦੇ ਹੀ ਮਰ ਜਾਂਦੇ ਹੈ, ਕੋਈ ਢਲਦੀ ਜਵਾਨੀ 'ਚ ਮਰ ਜਾਂਦੇ ਹੈ। ਇਹ ਚਾਰ ਚੁਫੇਰੇ ਕਾਲ ਦਾ ਹੀ ਠਾਠ ਉਹ ਹਟਿਆ ਹੋਇਆ, ਬਣਾਇਆ ਹੋਇਆ ਹੈ।
ਕਹਿ ਕਬੀਰ ਭੈ ਸਾਗਰ ਤਰਨ ਕੋ,
ਸਾਹਿਬ ਕਬੀਰ ਜੀ ਕਹਿੰਦੇ ਐਸਾ ਭੈਦਾਇਕ ਸੰਸਾਰ ਸਮੁੰਦਰ ਹੈ, ਇਸ ਤੇ ਤਰਨ ਵਾਸਤੇ
ਮੈਂ ਸਤਿਗੁਰ ਓਟ ਲਇਓ।
ਮੈਂ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਓਟ ਲਈ ਹੈ। ਭਾਈ ਤੁਸੀਂ ਵੀ ਗੁਰੂ ਸਾਹਿਬ ਦੀ ਓਟ ਲਓ ਜੇ ਤਰਨਾ ਸੰਸਾਰ ਸਮੁੰਦਰ ਤੋਂ।
ਗਉੜੀ ਪਾਣੀ ਮੈਲਾ ਮਾਟੀ ਗੋਰੀ,
ਕਬੀਰ ਸਾਹਿਬ ਜੀ ਆਪਣੀ ਹੰਗਤਾ ਛੱਡਦੇ ਹੋਏ ਕਹਿੰਦੇ ਹਨ, ਮੈਂ ਨਾਹੀ ਕਛ ਆਹਿ ਨ ਮੋਰਾ, ਤਨ ਤਨ ਸਭ ਰਸ ਗੋਬਿੰਦ ਤੋਰਾ। ਕਹਿੰਦੇ ਨੇ ਹੇ ਭਾਈ ਕੀ ਹੰਕਾਰ ਕਰਦੇ ਹੋਏ ਦੇਹ ਦਾ, ਪਾਣੀ ਮੈਲਾ ਮਾਟੀ ਗੋਰੀ। ਮੱਟੀ ਮਾਤਾ ਦੀ ਜਿਹੜੀ ਰਕਤ ਹੈ ਉਹ ਗੋਰੇ ਰੰਗ ਦੀ ਹੈ, ਪਾਣੀ ਪਿਤਾ ਦੀ ਅੰਸ਼ ਜੋ ਹੈ ਇਹ ਮੈਲਾ ਹੈ ਧਾਤੂ।
ਇਸ ਮਾਟੀ ਕੀ ਪੁਤਰੀ ਜੋਰੀ।
ਇਸ ਮਿੱਟੀ ਦੀ ਇਹ ਰਕਤ ਤੇ ਬਿੰਦ ਦੀ ਪੂਤਲੀ ਜੋੜੀ ਹੋਈ ਹੈ ਨਾ ਜਿਹੜੀ ਬਣਾਈ ਹੈ ਪਰਮੇਸ਼ਰ ਨੇ। ਇਸੇ ਪ੍ਰਕਾਰ ਕਹਿੰਦੇ ਪਾਣੀ, ਪਾਣੀ ਦੀ ਅੰਸ਼ ਮੈਲਾ ਹੈ, ਖੂਨ ਹੈ, ਅਤੇ ਮਾਟੀ ਦੀ ਅੰਸ਼ ਮਾਤਾ ਦੀ ਰਕਤ ਹੈ। ਇਸ ਪ੍ਰਕਾਰ ਰਕਤ ਬਿੰਦ ਦੀ ਇਹ ਇਹ ਪੂਤਲੀ ਜੋੜੀ ਦੀ ਪਾਣੀ ਮੈਲਾ, ਪਾਣੀ ਇੱਕ ਤੇ ਮੈਲਾ ਕਰਨ ਵਾਲੀ ਅੱਗ ਤੇ ਮਿੱਟੀ ਤੇ ਗੋਰਾ ਕਰਨ ਵਾਲੀ, ਰੰਗ ਨੂੰ ਗੌਰਵਤਾ ਦੇ ਸਹਿਤ ਕਰਨ ਵਾਲੀ, ਹਰਾ ਭਰਾ ਕਰਨ ਵਾਲੀ ਪੌਣ, ਤੇ ਇਸੇ ਪ੍ਰਕਾਰ ਉੱਤੋਂ ਆਕਾਸ਼ ਲੈਣਾ, ਇਹ ਪੰਜਾਂ ਤੱਤਾਂ ਕਰਕੇ ਇਸ ਮਾਟੀ ਕੀ ਪੁਤਰੀ ਜੋਰੀ, ਇਹ ਪੰਜਾਂ ਤੱਤਾਂ ਰੂਪੀ ਮਿੱਟੀ ਦੀ ਪੂਤਲੀ ਇਹ ਜੋੜੀ ਹੋਈ ਹੈ ਦੇਹ, ਇਹਦੇ 'ਚ ਕੀ ਹੰਕਾਰ ਕਰਦੇ ਹੋ? ਪਾਣੀ ਮੈਲਾ ਮਾਟੀ ਗੋਰੀ, ਪਾਣੀ ਤੱਤ ਕਰਕੇ ਸਤੋਗੁਣ ਹੋਣਾ ਚਾਹੀਦਾ ਸੀ, ਇਹਨਾਂ ਸਤੋਗੁਣ ਦੇ ਥਾਂ ਜੇ ਇਹਦੇ 'ਚ ਗੁਣ ਆ ਗਏ ਕੋਈ, ਉਹਦੇ ਨਾਲ ਹੰਕਾਰ ਨਾਲ ਮੈਲਾ ਮਨ ਕਰ ਲਿਆ ਕਿ ਮੇਰੇ 'ਚ ਬੜੇ ਗੁਣ ਹੋਏ। ਤੇ ਮਾਟੀ ਗੋਰੀ, ਮਿੱਟੀ ਦੇ ਗੁਣ ਖਿਮਾ ਲੈਣੀ ਸੀ, ਉਹ ਉਸ ਨੂੰ ਛੱਡ ਕਰਕੇ ਇਸ ਨੂੰ ਖਿਮਾ ਧਾਰਨ ਥਾਂ ਗੌਰਵਤਾ ਧਾਰ ਲਈ, ਬਾਹਲਾ ਹੰਕਾਰ ਧਾਰ ਲਿਆ ਕਿ ਮੈਂ ਬਹੁਤ ਵੱਡਾ ਹਾਂ। ਇਸ ਪ੍ਰਕਾਰ ਇਹ ਗੁਣਾਂ ਨੂੰ ਧਾਰਨ ਦੇ ਥਾਂ ਔਗਣ ਧਾਰਨ ਕਰਨ ਬੈਠਾ। ਮਾਣੀ ਪਾਣੀ ਸਤੋ ਗੁਣ ਕਰਕੇ ਸਗੋਂ ਮੈਲਾ ਮਨ ਕਰ ਲਿਆ, ਰਿੱਧੀਆਂ ਸਿੱਧੀਆਂ ਦਾ ਮਾਣ ਕਰ ਬੈਠਾ। ਅਤੇ ਮਿੱਟੀ ਸਾਰਿਆਂ ਨੂੰ ਧੂੜ ਬਣਨਾ ਸੀ, ਮਿੱਟੀ ਚੋਂ ਖਿਮਾ ਧਾਰਨ ਕਰਨੀ ਸੀ ਅਤੇ ਉਹਦੇ ਚੋਂ ਗੌਰਵਤਾ ਧਾਰਨ ਕਰ ਲਈ, ਹੰਕਾਰ ਧਾਰ ਲਿਆ। ਇਸ ਪ੍ਰਕਾਰ ਸਾਧ ਸੰਗਤ ਜੀ, ਇਹ ਜਿਹੜੀ ਦੇਹ ਹੈ ਪਾਣੀ ਦੀ ਤੇ ਮੈਲਾ ਅਗਨੀ ਦੀ ਤੇ ਮਿੱਟੀ ਦੀ ਤੇ ਗੋਰਾ ਕਰਨ ਵਾਲੀ ਸਰੀਰ ਨੂੰ ਚਮਕਾਉਣ ਵਾਲੀ ਹਵਾ ਦੀ, ਆਕਾਸ਼ ਦੀ ਅੰਸ਼ ਬਣੀ ਹੋਈ ਹੈ ਦੇਹ ਹੈ।
ਇਸ ਮਾਟੀ ਕੀ ਪੁਤਰੀ ਜੋਰੀ,
ਇਹ ਪੰਜਾਂ ਤੱਤਾਂ ਦੀ ਮਿੱਟੀ ਦੀ ਇਹ ਦੇਹ ਰੂਪੀ ਪੂਤਲੀ ਜੋੜਨਾ ਕੀਤੀ ਹੈ। ਇਹਨੂੰ ਚਾਹੀਦਾ ਸੀ ਪਰਮੇਸ਼ਰ ਦੀ ਬਿਰਤੀ ਨੂੰ ਜੋਰੀ ਜੋੜ ਕਰਕੇ ਕੂੰ ਆਦਿਕ ਨਰਕਾਂ ਤੋਂ ਤਰੀ ਤਾਰ ਲੈਂਦਾ ਬੇੜੀ ਦੀ ਨਿਆਈ, ਇਹ ਪਰ ਤਰਿਆ ਨਹੀਂ, ਇਹਦੇ ਵਿੱਚ ਹੀ ਡੁੱਬਦਾ ਹੈ।
ਮੈਂ ਨਾਹੀ ਕਛ ਆਹੇ ਨਾ ਮੋਰਾ।
ਸਾਹਿਬ ਕਬੀਰ ਜੀ ਕਹਿੰਦੇ ਮੈਂ ਤਾਂ ਆਪਣੇ ਆਪ ਨੂੰ ਕੁਛ ਵੀ ਨਹੀਂ ਮੰਨਦਾ, ਤੇ ਤੇਰਾ ਪਦਾਰਥ ਤਾਂ ਕੋਈ ਹੋਣਾ, ਕਹਿੰਦੇ ਕਛ ਆਹੇ ਨਾ ਮੋਰਾ, ਮੇਰਾ ਕੋਈ ਪਦਾਰਥ ਵੀ ਨਹੀਂ ਹੈ। ਫਿਰ ਤੁਸੀਂ ਕੀ ਸਮਝਿਆ ਹੈ?
ਤਨ ਧਨ ਸਭ ਰਸ ਗੋਬਿੰਦ ਤੋਰਾ।
ਅਸੀਂ ਤਾਂ ਜਾਣਦੇ ਹਾਂ ਹੇ ਗੋਬਿੰਦ ਪਰਮੇਸ਼ਰ, ਤਨ ਵੀ ਜਿਹੜਾ ਹੈ ਸੂਖਮ ਸਰੀਰ ਤੇ ਧਨ ਵੀ ਤੇ ਪੁੱਤਰ ਆਦਿਕ ਵੀ ਸਾਰੇ ਰਸ ਆਦਿਕ ਜਿਹੜੇ ਤੇ ਛੱਤੀ ਪ੍ਰਕਾਰ ਭੋਜਨ ਬਖਸ਼ੇ ਆ ਜਿਹੜੇ, ਇਹ ਸਭ ਰਸ ਇਹਨਾਂ ਦਾ ਪ੍ਰੇਮ ਹੈ ਜੋ ਰਸ ਹੈ। ਹੇ ਗੋਬਿੰਦ ਤੇਰਾ ਜਿਹੜਾ ਰਸ ਪ੍ਰੇਮ ਹੈ ਨਾ, ਸਾਨੂੰ ਸਭ ਕੁਛ ਇਹੋ ਹੀ ਹੈ, ਤਨ ਵੀ ਧਨ ਵੀ, ਇਹ ਸਭ ਆਪ ਦਾ ਹੈ ਤੇ ਤੇਰਾ ਰਸ ਅਸੀਂ ਅੰਮ੍ਰਿਤ ਨਾਮ ਦਾ ਪ੍ਰਾਪਤ ਕੀਤਾ ਹੈ ਪ੍ਰੇਮ।
ਰਹਾਉ ਇਸ ਮਾਟੀ ਮਹਿ ਪਵਨ ਸਮਾਇਆ,
ਹੇ ਜੀਵ, ਦੇਹ ਦਾ ਕੀ ਮਾਣ ਕਰਦੇ ਹੋ? ਇਹ ਪੰਜਾਂ ਤੱਤਾਂ ਜਿਹੜੀ ਮਿੱਟੀ ਦੇਹ ਹੈ, ਇਹਦੇ ਵਿੱਚ ਪੌਣ ਸਵਾਸ ਸਮਾਏ ਹੋਏ ਮਿਲੇ ਹੋਏ ਹਨ।
ਝੂਠਾ ਪਰਪੰਚ ਜੋਰ ਚਲਾਇਆ।
ਇਸ ਤੋਂ ਮਾਟੀ ਫੂਲੀ ਰੂਪ ਵਿਕਾਰ, ਇਹ ਮਿੱਟੀ ਜਿਹੜੀ ਹੈ ਪੌਣ ਹੰਕਾਰ ਦੇ ਨਾਲ ਤੇਰੇ ਅੰਦਰ ਸਮਾਇਆ ਹੋਇਆ ਹੰਕਾਰ, ਇਹਦੇ ਨਾਲ ਪੌਣ ਹੰਕਾਰ ਦੇ ਨਾਲ ਆਫਰਿਆ ਰਹਿਣਾ, ਹਰ ਵਕਤ ਹੰਕਾਰਿਆ ਰਹਿਣਾ ਹੈ।
ਝੂਠਾ ਪਰਪੰਚ ਜੋਰ ਚਲਾਇਆ।
ਐਵੇਂ ਝੂਠਾ ਹੀ ਪਰਪੰਚ ਛਲ ਕਰਦਾ ਰਹਿਣਾ ਕਿਸੇ ਨਾਲ, ਪਰ ਵਿਸ਼ੇਸ਼ ਕਰਕੇ ਠੱਗੀ ਮਾਰਦਾ ਰਹਿਣਾ ਹੈ ਅਤੇ ਜ਼ੋਰ ਹੰਕਾਰ ਚਲਾਇਆ ਹੈ। ਝੂਠਾ ਜਿਹੜਾ ਪਰਪੰਚ ਛਲ ਰੂਪ ਜਗਤ ਹੈ, ਇਹਦੇ 'ਚ ਤਾਂ ਜ਼ੋਰ ਕੀਆ ਸੋ ਜ਼ੁਲਮ ਹੈ, ਲੈ ਜਵਾਬ ਖੁਦਾ ਹੈ। ਆਪਦਾ ਜ਼ੋਰ ਚਲਾਉਣਾ ਕੀਤਾ ਹੈ, ਹੰਕਾਰ ਦੇ ਸਹਿਤ ਰਹਿਣਾ ਹੈ।
ਕਿਨਹੂ ਲਾਖ ਪਾਂਚ ਕੀ ਜੋਰੀ।
ਕਿਸੇ ਦਾ ਬਾਈ ਲੱਖ ਜੋੜ ਕੇ ਮਰ ਗਏ, ਕੋਈ ਪੰਜ ਲੱਖ ਜੋੜ ਕੇ ਮਰ ਗਏ।
ਅੰਤ ਕੀ ਬਾਰ ਗਗਰੀਆ ਫੋਰੀ।
ਜਦੋਂ ਅੰਤ ਦਾ ਵੇਲਾ ਹੋਇਆ ਇਹ ਜੀਵ ਦਾ, ਉਸ ਵੇਲੇ ਕਹਿੰਦੇ ਗਾਗਰ ਜਿਵੇਂ ਭੰਨ ਦਿੰਦੇ, ਮੱਘੀ ਭੰਨ ਦਿੰਦੇ ਹਿੰਦੂਆਂ ਦੇ ਰਿਵਾਜ ਵਿੱਚ। ਉਹ ਸਿਰ ਦੇ ਕੋਲੇ ਜਾ ਕੇ ਅੱਧ ਮਾਰਗ ਜਾ ਕੇ ਰੱਖ ਕੇ ਨਾ ਸਿੜੀ ਮੱਘੀ ਭੰਨਦੇ ਹੈ। ਉਹਨਾਂ ਦਾ ਇਹ ਮਤਲਬ ਹੁੰਦਾ ਵੀ ਜੇ ਦਸਵੇਂ ਦੁਆਰ 'ਚ ਪ੍ਰਾਣ ਮੱਘੀ ਦੇ ਖੜਕੇ ਨਾਲ ਨਿਕਲ ਜਾਣ, ਉਹ ਜਿੱਧਰ ਨੂੰ ਆਇਆ ਜੀਵ ਉੱਧਰ ਨੂੰ ਚਲਿਆ ਜਾਏ। ਆਪਦੇ ਜਾਣੇ ਅੱਧ ਮਾਰਗ 'ਚ ਪਾਣੀ ਉਹਨੂੰ ਪਹੁੰਚਾਉਂਦੇ ਆ ਮੱਘੀ ਭੰਨ ਕੇ। ਇਸ ਪ੍ਰਕਾਰ ਦੀ ਉਹਨਾਂ ਦੀ ਹਾਲਤ ਆ, ਮਗਰੋਂ ਤਿਣਕੇ ਤੋੜ ਕੇ ਆ ਜਾਂਦੇ ਹੈ। ਸੋ ਸਾਹਿਬ ਕਬੀਰ ਜੀ ਕਹਿੰਦੇ ਹਨ,
ਅੰਤ ਕੀ ਬਾਰ ਗਗਰੀਆ ਫੋਰੀ।
ਕਿਨਹੂ ਲਾਖ ਪਾਂਚ ਕੀ ਜੋਰੀ। ਕਿਸੇ ਨੂੰ ਲਾਖ ਲਾ ਕੇ, ਪਾਜ ਲਾ ਕੇ, ਪਖੰਡ ਕਰਕੇ, ਵਰ ਕਰਕੇ ਕਿਸੇ ਦੇਵਤੇ ਦਾ ਵਰ ਲੈ ਲਿਆ, ਕਿਸੇ ਨੇ ਲਾਖ ਲਾ ਲਈ ਤਪੱਸਿਆ ਰੂਪ, ਕਿਸੇ ਨੇ ਪਾਜ ਲਾ ਲਿਆ ਵਰ ਲੈਣ ਰੂਪ। ਇਉਂ ਦੇਹ ਦੀ ਉਮਰ ਨੂੰ ਵੱਡੀ ਭਾਰੀ ਜੋੜਦੇ ਰਹਿੰਦੇ ਹਨ।
ਅੰਤ ਕੀ ਬਾਰ ਗਗਰੀਆ ਫੋਰੀ।
ਅੰਤ ਦੀ ਵਾਰੀ ਪਈ ਏ, ਦੇਹ ਰੂਪੀ ਗਾਗਰੀ ਭੰਨੀ ਜਾਣੀ ਹੈ, ਇਹ ਕਾਇਮ ਨਹੀਂ ਰਹਿਣੀ ਹੈ ਦੇਹ ਤਾਂ।
ਕਹਿ ਕਬੀਰ ਇਕ ਨੀਵ ਉਸਾਰੀ।
ਸਾਹਿਬ ਕਬੀਰ ਜੀ ਕਹਿੰਦੇ ਨੇ ਕਿ ਜਿਹੜੀ ਨੀਂਵ ਹੈ, ਇਹ ਸਰੀਰ ਰੂਪੀ ਨੀਂਵ ਮਾਤਾ ਦੇ ਗਰਭ ਦੇ ਵਿੱਚ ਰਕਤ ਬਿੰਦ ਕਰਕੇ ਬਣੀ ਹੈ, ਉਸਾਰੀ ਗਈ ਹੈ।
ਖਿਨ ਮਹਿ ਬਿਨਸ ਜਾਏ ਅਹੰਕਾਰੀ।
ਇਹਦੇ ਕੀ ਹੰਕਾਰੀ ਬਣ ਰਹੇ ਹੋ, ਇੱਕ ਛਿਨ ਵਿੱਚ ਹੀ ਇਹ ਨਾਸ ਹੋ ਜਾਣੀ ਹੈ। ਦੇਹ ਦਾ ਹੰਕਾਰ ਨਾ ਕਰੋ ਹੇ ਭਾਈ।